Hello guys, welcome to my new vlog. ਸਵਾਗਤ ਕਰਦਾ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਾ ਸਮਾਂ ਚੱਲਦਾ, ਮੈਂ ਚੱਲਿਆ ਹੁਣ ਇੰਟਰਵਿਊ ਦੇਣ, ਤੇ ਬਾਬਾ ਭਲੀ ਕਰੇ, ਚਲੋ ਇੰਟਰਵਿਊ ਪਾਸ ਹੀ ਹੋਵੇ, ਚੰਗੀ ਗੱਲ ਆ। ਤੇ ਵੈਸੇ ਹੈਗੀ ਡਿਊਟੀ ਕਹਿੰਦੇ ਇੱਥੇ ਬਾਰਾਂ ਘੰਟੇ, ਵਧੀਆ ਕੰਮ ਆ। ਤੇ ਚਲੋ ਬਾਰਾਂ ਘੰਟੇ ਸਿਕਿਉਰਿਟੀ ਨਾਲੋਂ ਤਾਂ ਇੱਧਰ ਵਧੀਆ ਚੀਜ਼ ਆ ਜੇ ਮਿਲ ਜੇ। ਤੇ ਤੇ ਬਾਕੀ ਵੇਖਦੇ ਕੀ ਬਣਦਾ ਵਾ। ਤੇ ਇੰਦਰ ਤੇ ਲਿਆ ਲਾਉਣਾ ਜਿੱਟਾਂ ਆਪ ਹੀ, ਕਿਉਂਕਿ ਮੈਂ ਚੱਲਿਆ ਨਹੀਂ, ਮੈਂ ਨਾਲ ਲਵਾਉਣ ਦੇਣਾ ਸੀ। ਤੇ ਕੋਈ ਨਹੀਂ, ਆ ਹੀ ਜਾਣਾ ਮੈਂ ਘੰਟੇ ਤੱਕ, ਮੈਂ ਵਾਪਸ ਆ ਜਾਣਾ। ਹੁਣ ਗਿਆ ਤੇ ਇੱਕ ਘੰਟੇ ਤੱਕ ਵਾਪਸ ਆ ਜਾਣਾ। ਤੇ ਕੋਈ ਨਹੀਂ, ਮਿਲਦੇ ਤੁਹਾਨੂੰ ਬਾਅਦ ਚ। ਬਾਕੀ ਦਾ ਮੈਂ ਰਾਸਤੇ ਵਿੱਚ ਜਾਂਦੇ ਜਾਂਦੇ ਵੀ ਵਲੌਗ ਥੋੜ੍ਹਾ ਬਹੁਤ ਬਣਾਉਂਗਾ, ਤੇ ਕੋਈ ਗੱਲ ਨਹੀਂ, ਮਿਲਦੇ ਬਾਅਦ 'ਚ, ਨਾਲੇ ਇੰਟਰਵਿਊ ਤੇ ਵੇਖ ਲਈ ਕੀ ਬਣਦਾ। ਚਲੋ ਚੱਲਦੇ ਹੁਣ। ਸੋ ਗਾਇਸ, ਹੁਣ ਜਾਣਦੇ ਆ, ਤੁਹਾਨੂੰ ਦੱਸਿਆ ਹੁਣੇ ਜਿੱਥੇ ਮੈਂ ਚਲੋ ਚੱਲਦੇ ਆ। ਆਹ ਰਸਤਾ ਜ਼ਿਆਦਾ, ਆਹ ਜਿਹੜਾ ਰਸਤਾ ਜ਼ਿਆਦਾ ਹੀ ਖਰਾਬ ਆ, ਇੰਦੋਂ ਲੈ ਕੇ ਤੇ ਆਹ ਟੋਟਾ ਕਾ ਇੰਨਾ ਕੁ ਹੈਗਾ ਇਹ ਆ ਵੀ ਚਲੋ ਬਣ ਜੇ ਤੇ ਵਧੀਆ ਗੱਲ ਆ। ਇਹ ਜਾਣੀਆਂ ਆ ਗਿਆ ਮੈਂ, ਜਾਣੀਆਂ ਪਿੰਡ। ਤੇ ਇੱਥੋਂ ਬੜੇ ਚਿਰ ਦਾ ਰਸਤਾ ਖਰਾਬ ਹੋਇਆ, ਨਾਲ ਦੋ ਤਿੰਨ ਸਾਲ ਹੀ ਹੋ ਗਏ ਇਦਾਂ ਹੀ ਚੱਲਣ ਡਿਆ ਕੰਮ। ਪਾਣੀ ਦਾ ਨਿਕਾਸ ਨਹੀਂ ਹੈਗਾ, ਪਾਣੀ ਵਿੱਚ ਜੋ ਜਮਾ ਹੁੰਦਾ ਵਾ ਤੇ ਉਹਦਾ ਕਰਕੇ ਫਿਰ ਹੋ ਜਾਂਦਾ ਹੈ ਖਰਾਬ। ਇਹ ਰਸਤਾ ਫੇਰ ਹੀ ਟੁੱਟਦਾ ਜਦੋਂ ਪਾਣੀ ਖਲੋਂਦਾ ਹੋਵੇ। ਤੇ ਸੋ ਗਾਇਸ, ਤੇ ਕੱਲ ਮੀਂਹ ਬੜਾ ਪਿਆ, ਇਹਦੇ ਕੋਲ ਫਸਲਾਂ ਡੇ ਪਈਆਂ ਸਾਰੀਆਂ। ਸਾਡੇ ਏਰੀਏ 'ਚ ਨਹੀਂ ਪਿਆ, ਸਾਡੇ ਏਰੀਏ 'ਚ ਨਾ ਕੱਲ ਤੁਹਾਨੂੰ ਦੱਸਿਆ ਤਾਂ ਹੈਗਾ ਵੀ ਥੋੜਾ ਬਹੁਤ ਹੀ ਪਿਆ ਸੀ, ਵੀ ਜ਼ਿਆਦਾ ਜ਼ਿਆਦਾ ਨਹੀਂ ਪਿਆ, ਥੋੜਾ ਪਿਆ ਸੀ। ਸੋ ਗਾਇਸ, ਹੁਣ ਜਾਂਦੇ ਆ ਘਰੇ, ਬਾਕੀ ਦਾ ਘਰੇ ਜਾ ਕੇ ਵਲੌਗ ਕੰਟੀਨਿਊ ਕਰਦਾ। ਹੁਣ ਮੈਂ ਤਾਂ ਇੰਟਰਵਿਊ ਦੇ ਕੇ ਆਇਆ ਹਾਂ, ਤੇ ਬਾਕੀ ਕਹਿੰਦੇ ਫੋਨ ਕਰਨਾ ਕਿ ਵੇਨੇ ਕੀ ਬਣਦਾ। ਇਹ ਆ ਜੰਡਿਆਲਾ ਸ਼ਹਿਰ, ਉਦੋਂ ਤੁਹਾਨੂੰ ਵਿਖਾਇਆ ਸੀ ਜਿਵੇਂ ਮੈਂ ਸ਼ਹਿਰ ਦੇ ਵਿੱਚ ਜਾਣਾ, ਮੈਂ ਲੈਣਾ ਥੋੜੇ ਜਿਹੇ ਬੀਜ ਹੀ ਲੈਣੇ ਸੀ ਬੀਜਣ ਨੂੰ ਪਾਲਕ ਵਗੈਰਾ ਦੇ। ਸੋ ਗਾਇਸ, ਉਹ ਧੂੰਆਂ ਵੇਖੋ ਕਿੱਦਾਂ ਨਿਕਲਦਾ, ਜਿਵੇਂ ਕਿਸੇ ਦੇ ਘਰੇ ਅੱਗ ਪੁਰਾਣੀ ਕਿੰਨੀ ਕੁ ਲੱਗੀ ਹੁੰਦੀ ਆ, ਕਾਲਾ ਤੇ ਬਹੁਤ ਜ਼ਿਆਦਾ ਧੂੰਆਂ। ਹੁਣ ਤੇ ਤੁਹਾਨੂੰ ਦੱਸਿਆ ਮੈਂ ਵੀ ਉੱਥੋਂ ਇੰਟਰਵਿਊ ਦੇ ਕੇ ਆਇਆ, ਤੇ ਬਾਕੀ ਕਹਿਣ ਤੇ ਰਹੇ, ਵੇਖੋ ਕੀ ਕਰਦੇ ਆ। ਕਹਿੰਦੇ ਕੋਈ ਨੀ ਤੁਹਾਨੂੰ ਕਾਲ ਕਰ ਦਾਂਗੇ। ਬਾਕੀ ਵੇਖੋ, ਬਾਕੀ ਲਾਲਾਂ ਵਾਲੇ ਪੀਰ ਨੇ ਚਾਹਿਆ ਤੇ ਮਿਲ ਜੂਗਾ, ਤੇ ਨਾ ਚਾਹਿਆ ਤੇ ਫਿਰ ਕੋਈ ਨਹੀਂ, ਕਿਤੇ ਹੋਰ ਮਾਰਦੇ ਟਰਾਈ, ਲੱਭਦੇ ਆ। ਨਹੀਂ ਤਾਂ ਕੰਪਨੀ ਕੰਪਨੀ ਕਿਸੇ ਚੱਲ ਜਾਂਗੇ ਹੋਰ ਫਿਰ। ਵਾਹ ਕੋਈ ਕੰਮ ਤੇ ਕਰਨਾ ਪੈਣਾ, ਕੰਮ ਤੋਂ ਬਿਨਾਂ ਸਰਨਾ ਹੀ ਨਹੀਂ ਹੈ। ਤੇ ਵੇਨੇ ਮਾਰਦੇ ਟਰਾਈ ਟਰੂਈ। ਹੁਣ ਪਿੰਡ ਪਹੁੰਚ ਗਏ ਆ। ਫਿਰ ਇੱਕ ਰਾਹ 'ਚ ਲੈ ਉਹ ਦੂਜੇ ਲੈਣੇ ਸੀ ਵੀ ਪਾਲਕ, ਮੇਥੀ, ਧਨੀਆ ਪਾ ਤੇ ਮੂਲੀਆਂ ਮਾਲੀਆਂ ਦੇ ਉਹ ਲਏ ਆ ਆਵੇ ਟੰਗੇ। ਤੇ ਕੋਈ ਨਹੀਂ, ਚੱਲਦੇ ਆ ਘਰੇ ਤੇ ਦੇਖਦੇ ਕੀ ਬਣਦਾ। ਜਾ ਕੇ ਇੱਟਾਂ ਉਟਾਂ ਲਾਉਂਦੇ ਫਿਰ, ਹੋਰ ਕੀ, ਆਪਣਾ ਜਿਹੜਾ ਘਰ ਦਾ ਕੰਮ ਕਰਦੇ ਇੱਟਾਂ ਉਟਾਂ ਲਾਉਂਦੇ ਆ। ਆ ਗਿਆ ਪਿੰਡ, ਝੋਨੇ ਵੱਢੀ ਦੇ ਆਂਡੇ ਸਾਰੇ ਉਦਾਂ ਹੌਲੀ ਹੌਲੀ ਕਰਕੇ।
ਚਲੋ ਜੀ, ਚਲੋ ਜੀ, ਚਲੋ, ਆ ਗਿਆ ਸਾਡਾ ਪਿੰਡ, ਇੱਧਰ ਨੂੰ ਮੁੜ ਜਾਣਾ। ਐ ਘਰੇ ਤੇ ਪਹੁੰਚ ਗਿਆ, ਤੁਹਾਨੂੰ ਦੱਸਿਆ ਇੰਟਰਵਿਊ ਦੇਣ ਗਿਆ ਤੇ ਆਉਂਦੀ ਆ ਰਾਤ ਮੈਂ ਦੇ ਬੂਟੇ, ਉਹ ਬੂਟੇ ਕਹਤਾ ਬੀਜ ਲੈ ਕੇ ਆਇਆ ਹਾਂ ਤੇ ਲੈ ਕੇ ਆਇਆ ਫੁੱਲਾਂ ਦੇ ਇੱਕ ਆਹ ਫੁੱਲ ਇਹਨੇ ਤੇ ਜਿੰਦਰ ਨੇ ਖੋਲਤਾ ਉਹਦਾ ਇੱਕ ਵਿੱਚ, ਜਦੋਂ ਮਤਲਬ ਦੋ ਇਹਦੇ ਕੱਢ ਕੇ ਨਾ ਦੋ ਚਾਰ ਬੀਜ ਲਾਤੇ ਨੇ। ਇੱਕ ਆਹ ਫੁੱਲ ਲੈ ਕੇ ਆਇਆ ਹਾਂ ਗਲੈਂਜ਼ਾ ਗਲੈ ਗਜ਼ੈਨੀਆਂ ਗਜ਼ੈਨੀਆਂ ਲੈ ਕੇ ਆਇਆ ਹਾਂ, ਇੱਕ ਆਹ ਲੈ ਕੇ ਆਇਆ ਹਾਂ ਦੋ, ਤੇ ਇੱਕ ਗੇਂਦੇ ਦਾ ਲੈ ਕੇ ਆਇਆ ਹਾਂ,
ਸਸੁਰਾਲ ਗਿਆ ਦੱਸ।
ਤੇ ਇੱਕ ਆਹ ਲੈ ਕੇ ਆਇਆ ਬੂਟੇ ਮੂਲੀਆਂ ਵਾਲੀਆਂ ਦੇ ਵੀ ਲੈ ਕੇ ਆਇਆ ਹਾਂ। ਤੇ ਬੂਟੇ ਕਈ ਆਨੇ ਆ, ਬੀਜ ਲੈ ਕੇ ਆਇਆ ਸਾਰੇ ਮੂਲੀਆਂ ਦੇ, ਪਾਲਕ ਦੇ, ਮੇਥੀ, ਧਨੀਆ, ਗੋਂਗਲੂ, ਇਹ ਸਾਰੇ ਲਾਵਾਂਗੇ ਬਾਹਰ ਥਾਂ ਬਣਾ ਕੇ ਉੱਥੇ। ਤੇ ਇਹ ਵੀ ਫੁੱਲ ਫਲ ਲਾ ਕੇ ਵੇਹਨੇ ਆ। ਹਰਪੀ ਇਦਾਂ ਗੱਲ ਇਦਾਂ ਵਾ ਵੀ ਪਹਿਲਾਂ ਅਸੀਂ ਇਸਦੇ ਬੂਟੇ ਲੈ ਕੇ ਲਾਉਂਦੇ ਹੁੰਦੇ ਹਾਂ, ਐਤਕੀ ਮੈਂ ਫੁੱਲਾਂ ਦੀ ਪਨੀਰੀ ਲੈ ਕੇ ਆਇਆ, ਪਨੀਰੀ ਲਾ ਕੇ ਵੇਖਣੀ ਭਲਾ ਹੁੰਦੀ ਕਿ ਨਹੀਂ ਹੁੰਦੀ। ਜੇ ਤੇ ਹੋ ਗਈ ਤੇ ਫਿਰ ਵਧੀਆ, ਫਿਰ ਵੇਚਿਆ ਵੀ ਕਰਾਂਗੇ। ਉਹਦਾ ਬੂਟਾ ਮਿਲਦਾ ਬਾਹਰੋਂ ਤੀਹਾਂ ਰੁਪਈਆਂ ਦਾ, ਤੇ ਆਪਾਂ ਇੱਥੇ ਵੇਚਦਿਆ ਕਰਨਾ ਪਨੀਰੀ ਬੀਜ ਕੇ। ਹੋ ਗਈਆਂ ਸ਼ਾਮਾਂ, ਨਹਾ ਨੂਹ ਕੇ ਫਰੈਸ਼ ਹੋਏ ਆ ਤੇ ਚੈੱਕ ਕਰੋ ਆ ਬਣਾਤੀ ਕਿਆਰੀ ਫੁੱਲਾਂ ਦੀ। ਪਰ ਵੀ ਐਸ ਇੱਥੋਂ ਲੈ ਕੇ ਤੇ ਇਹ ਇੱਥੋਂ ਤੱਕ ਲਾਤੇ ਆ ਉਹ ਫੁੱਲ ਆ ਉਹ ਜਿਹੜੇ, ਤੇ ਇੱਥੋਂ ਗਾੜੀ ਲਾਤੇ ਆ, ਲੀਕ ਤੋਂ ਗਾੜੀ ਇੱਥੋਂ ਤੱਕ ਲਾਤੇ ਆ ਆ ਗੇਂਦੇ ਦੇ ਫੁੱਲ, ਤੇ ਇੱਥੋਂ ਗਾੜੀ ਆਹ ਲਾਤੇ ਆ ਜਿਹੜੇ ਇੱਥੋਂ ਤੱਕ। ਵੇਹਨੇ ਹੁਣ ਉੱਗਦੇ ਕਿ ਨਹੀਂ ਉੱਗਦੇ, ਜਦੋਂ ਉੱਗਣਗੇ ਉਹ ਵੀ ਤੁਹਾਨੂੰ ਵਿਖਾਊਂਗਾ ਮੈਂ। ਤੇ ਵੇਖੋ ਹੁਣ ਕੀ ਬਣਦਾ, ਜੇ ਤੇ ਉੱਗ ਪਏ ਤਾਂ ਵੀ ਵਧੀਆ, ਨਾ ਉੱਗੇ ਤੇ ਫਿਰ ਰੱਬ ਹੀ ਰਾਖਾ ਇਹਨਾਂ ਦਾ, ਹੋਰ ਕੋ ਲਾ ਦਾਂਗੇ ਇੱਥੇ ਫਿਰ, ਹੋਰ ਕੀ ਆ। ਤੇ ਚਲੋ ਕੋਈ ਨਹੀਂ, ਤੁਰਦੇ ਫਿਰਦੇ ਘੜੀ ਤੇ ਵਲੌਗ ਕਰਦੇ ਕੰਟੀਨਿਊ ਇੱਦਾਂ ਹੀ ਜਿੱਤੋਂ ਸਵੇਰ ਦਾ ਕਰਨਾ ਆ। ਨੇ ਦੁੱਧ ਲੈਣ, ਦੁੱਧ ਲੈਣ ਜਾਂਦੇ ਤੇ ਮੋਟਰਸਾਈਕਲ ਤੇ ਲਿਆ ਕੱਢ, ਤੇ ਉਹ ਬਲੂੰਗਾ ਤੁਰਿਆ ਫਿਰਦਾ। ਦੁੱਧ ਲੈ ਕੇ ਆਉਂਦੇ ਆ ਤੇ ਤੁਹਾਨੂੰ ਵਿਖਾਉਣਾ ਬਲੂੰਗੇ ਦੀਆਂ ਆਈਟਮਾਂ। ਉਹ ਵਿੱਚ ਟਾਇਰ ਚੜ ਜਾਂਦਾ, ਜੇ ਚੜਿਆ ਤਾਂ ਵਿਖਾਊਂਗਾ। ਟਾਇਰ ਦੇ ਵਿੱਚ ਵੜ ਜਾਂਦਾ ਥੱਲੇ ਨਾ, ਮੋਟਰਸਾਈਕਲ ਦੇ ਮਗਰਲੇ ਟਾਇਰ ਦੇ ਵਿੱਚ ਉੱਥੇ ਵੜ ਜਾਂਦਾ, ਫੇਰ ਨਿਕਲ ਆਉਂਦਾ ਬਾਹਰ ਮਾਰ ਕੇ ਛਾਲ। ਉਹ ਵੇ ਡਿਆ ਮੋਟਰਸਾਈਕਲ ਥੱਲੇ, ਪਤਾ ਕੀ ਕਰਨ ਡਿਆ ਉਹ, ਉਹ ਉਹ ਤੁਰਿਆ ਫਿਰਦਾ। ਤੇ ਮੰਮੀ ਧੋਂਦੀ ਹੈ ਡੱਬਾ ਜਿੱਚ ਮਤਲਬ ਵੀ ਲਾਉਣਾ। ਸੋ ਗਾਇਸ, ਬਾਬਾ ਜੀ ਦੇ ਘਰੋਂ ਤੇ ਉੱਠ ਪਏ ਆ, ਲੈ ਠੇਡਾ ਲੱਗ ਗਿਆ ਤੇ ਮੰਮੀ ਦਾ ਫੋਨ ਆਉਣ ਡਿਆ, ਹੁਣ ਜਾਂਦੇ ਘਰੇ।
ਖਲੋ ਜਾ ਜੇ ਠੇਡਾ ਲਾਵਾ ਫਿਰ।
ਹਾਂ, ਹੁਣ ਜਾਂਦੇ ਘਰੇ, ਕਹਿੰਦੇ ਠੇਡਾ ਲੱਗਾ ਹੋਇਆ, ਚਵਲਾਂ ਲਾ ਲਈ ਦੀਆਂ, ਲਾ ਲੀਆਂ ਘੜੀ, ਦੋ ਮਿੰਟ ਵੇਟ ਕਰ ਲੈਂਦੇ ਫੇਰ ਜਾਂਦੇ।
ਇਹ ਵੀ ਲੈ ਲਾ।
ਠੇਡਾ ਲੱਗਾ ਹੋਇਆ ਤੁਰਨਾ ਨਹੀਂ ਚਾਹੀਦਾ,
ਡਬਲ ਝਾੜ ਲਾਂਗੇ।
ਚਪਲ ਝਾੜ ਲੈਣੀ ਚਾਹੀਦੀ ਹੈ। ਚਲੋ
ਇਹ ਠੇਡਾ ਜਿਹੜਾ ਲੱਗਦਾ ਨਾ, ਇਹ ਬੰਦੇ ਨੂੰ ਸੁਚੇਤ ਕਰਦਾ ਵੀ ਕਾਇਮ ਹੋ ਜਾ ਗਾੜੀ ਉਹ ਉਹ ਬੜਾ ਮਿੰਟ।
ਸਹੀ ਗੱਲ ਹੈ, ਚਲੋ ਕੋਈ ਨਹੀਂ, ਜਾਂਦੇ ਹੁਣ ਘਰ ਤੇ ਘਰ ਜਾ ਕੇ ਰੋਟੀ ਰਾਟੀ ਖਾਂਦੇ। ਸੋ ਹੇ ਗਾਇਸ, ਰੋਟੀ ਰਾਟੀ ਖਾ ਲਈ ਆ ਤੇ ਜੇਠਾ ਲਾਲ ਵਾਲਾ ਤੇ ਅਨੁਪਮਾ ਵਾਲਾ ਵੇਖ ਲਿਆ। ਹੁਣ ਜਾਂਦੇ ਆ ਬਾਹਰ। ਤੇ ਫੋਨ ਨਹੀਂ ਲੈਣਾ ਆਪਦਾ, ਉੱਥੇ ਪਿਆ ਅੰਦਰ।
ਤੇ ਹੁਣ ਜਾਂਦੇ ਬਾਹਰ, ਤੁਰ ਫਿਰ ਆਈਏ, ਸੈਰ ਸੁਰ ਕਰੀਏ ਘੜੀ, ਤੇ ਫੇਰ ਆ ਗਏ ਤੇ ਮੰਜੇ ਮੰਜੇ ਡਾਹ ਕੇ ਪੈਂਦੇ ਲੰਮੇ। ਤੜਕੇ ਉੱਠ ਕੇ ਫਿਰ ਲਾਵਾਂਗੇ ਆ ਇੱਟਾਂ ਉੱਟਾਂ ਲਾਉਣ ਵਾਲੀਆਂ, ਇੱਧਰ ਦਿਖੀਆਂ ਨਹੀਂ ਹੋਣੀਆਂ, ਚੱਲ ਹੁਣ ਸਵੇਰੇ ਵੇਖਾਂਗੇ। ਤੇ ਚਲੋ ਚੱਲਦੇ, ਨਾਲ ਚੱਲੇ ਡੈਡੀ ਤੇ ਇੰਦਰ ਦੋਵੇਂ ਜਣੇ। ਹੁਣ ਜਾਂਦੇ ਆ ਘਰੇ ਤੇ ਬਾਕੀ ਦਾ ਵਲੌਗ ਬਸ ਠੀਕ ਹੀ ਹੈ ਤੇ ਹੁਣ ਐਂਡ ਕਰਦੇ ਆ। ਤੇ ਜੇ ਅੱਜ ਦਾ ਵਲੌਗ ਤੁਹਾਨੂੰ ਚੰਗਾ ਲੱਗਾ ਵਾ ਤੇ ਲਾਈਕ ਕਰਿਓ, ਜੇ ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਦਿਓ। ਮਿਲਦੇ ਕੱਲ ਤੁਹਾਨੂੰ ਨਵੇਂ ਵਲੌਗ ਦੇ ਵਿੱਚ, ਉਨੇ ਦੇਰ ਲਈ ਬਾਏ ਬਾਏ, ਗੁੱਡ ਨਾਈਟ।